ਕੀ ਹਾਲ ਚਾਲ ਹੈ ਮੇਰੇ ਸਾਰੇ ਦੋਸਤਾਂ ਦਾ? ਅੱਜ ਆਪਾਂ ਆਪਣੇ ਫਾਰਮ ਤੇ ਕਰ ਰਹੇ ਹਾਂ ਕਲੀ। ਕਲੀ ਲੱਗੇ ਹਾਂ ਆਪ ਹੀ ਹਜੇ ਕਰਨ। ਸਾਰੇ ਫਾਰਮ ਤੇ ਕਲੀ ਕਰਕੇ ਇੱਥੇ ਡਬਲ ਕੋਟ ਮਾਰਾਂਗੇ ਹਜੇ, ਕਿਉਂਕਿ ਫਿੱਕਾ ਹੈ, ਦੇਖੋ ਤੁਹਾਡੇ ਸਾਹਮਣੇ। ਇੱਥੇ ਆਪਾਂ ਡਬਲ ਕੋਟ ਮਾਰਾਂਗੇ, ਪਹਿਲਾਂ ਸਿੰਗਲ ਕੋਟ ਸਾਰੇ ਪਾਸੇ ਮਾਰ ਲਈਏ। ਆ ਆਪਣਾ ਇਹ ਸਾਈਡ ਹੋ ਗਈ ਹੈ ਸਾਰਾ, ਹਜੇ ਸਿੰਗਲ ਕੋਟ ਹੋਇਆ ਹਜੇ ਇਹ ਸਾਰਾ, ਦੇਖ ਸਕਦੇ ਹੋ ਹਜੇ ਆ ਸਾਰਾ ਸਿੰਗਲ ਕੋਟ ਹੋਇਆ। ਇਹਨੂੰ ਆਪਾਂ ਸਾਰੇ ਨੂੰ ਡਬਲ ਕੋਟ ਕਰਾਂਗੇ। ਡਬਲ ਕੋਟ ਕਰਨ ਤੋਂ ਬਾਅਦ ਜਿੰਨੇ ਮਾੜੀ ਮੋਟੇ ਇਹਦੀ ਵਿਰਲਾਂ ਵੁਰਲਾਂ ਨੇ ਸਾਰੀਆਂ ਕਵਰ ਹੋ ਜਾਣਗੀਆਂ। ਕਲੀ ਦਾ ਕੰਮ ਆਪਣਾ ਕੰਪਲੀਟ ਹੋ ਗਿਆ, ਕਲੀ ਦਾ ਕੰਮ ਹੋ ਗਿਆ ਆਪਣਾ ਡਨ। ਹੁਣ ਆਪਣਾ ਆ ਜਿਹੜਾ ਇਹ ਐਂਗਲ ਹਰ ਜਾਲੀਆਂ ਤੇ ਇੱਕ ਆਹ ਐਂਗਲ ਦੀ ਜਾਲੀ, ਇਹਨੂੰ ਆਪਾਂ ਪੇਂਟ ਕਰਾਂਗੇ। ਬਾਕੀ ਦਾ ਆਪਣਾ ਕਲੀ ਦਾ ਸਾਰਾ ਡਨ ਹੋ ਗਿਆ। ਉਸ ਤੋਂ ਬਾਅਦ ਜਿੰਨਾ ਵੀ ਆ ਸਮਾਨ ਹੈ ਇਹਨੂੰ ਆਪਾਂ ਬਾਹਰ ਕੱਢਾਂਗੇ ਤੇ ਇਹਦੀ ਅੰਦਰ ਦੀ ਸਫਾਈ ਕਰਾਂਗੇ। ਇੱਧਰ ਦਾ ਵੀ ਦੇਖੋ, ਆਪਣਾ ਕਲੀ ਦਾ ਕੰਮ ਡਨ ਹੋ ਗਿਆ। ਜਿੰਨਾ ਵੀ ਹੁਣ ਆਹ ਸਮਾਨ ਹੈ ਆਹ ਹੋ ਗਿਆ, ਆਪਣੀ ਆਹ ਪੌੜੀ ਹੋ ਗਈ, ਇਹਨੂੰ ਆਪਾਂ ਬਾਹਰ ਕੱਢ ਕੇ ਇਹਦੀ ਸਾਰੀ ਸਫਾਈ ਕਰਾਂਗੇ। ਸਫਾਈ ਕਰਨ ਤੋਂ ਬਾਅਦ ਇਹ ਏਰੀਏ ਦੇ ਵਿੱਚ ਜਿੰਨਾ ਇੱਕ ਆਹ ਖਾਨਾ ਇਹਨੂੰ ਇਹ ਚੀਜ਼ ਕਵਰ ਕਰਕੇ ਫਿਰ ਆਪਾਂ ਇਹਦੇ ਅੰਦਰ ਚਿਕਸ ਰੱਖਾਂਗੇ ਟੈਂਪਰੇਚਰ ਮੇਨਟੇਨ ਕਰਕੇ। ਬਾਕੀ ਤੁਸੀਂ ਵੇਖ ਹੀ ਸਕਦੇ ਹੋ।